ਦੇ ਮਹਾਂ ਉਤਸਵ ਉੱਤੇ ਜੈ ਦੁਰਗਾ ਭਜਨ ਮੰਡਲ ਵੱਲੋਂ ਇੱਕ ਕੁਲਫੀਆਂ ਦਾ ਭੰਡਾਰਾ, ਜੋ ਕਿ ਹਰ ਸਾਲ ਲਗਾਇਆ ਜਾਂਦਾ ਹੈ, ਇਸ ਸਾਲ ਵੀ ਬੜੀ ਧੂਮਧਾਮ ਨਾਲ ਲਗਾਇਆ ਗਿਆ ਹੈ, ਜਿਸ ਵਿੱਚ ਤਕਰੀਬਨ ਗਿਆਰਾਂ ਹਜ਼ਾਰ ਕੁ- ਕੁਲਫੀ ਆਮ ਜਨਤਾ ਨੂੰ ਵੰਡ ਰਹੇ।
ਸਭ ਤੋਂ ਪਹਿਲਾਂ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ ਅੱਜ ਦੇ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਦੇ ਉੱਤੇ ਲੱਖ ਲੱਖ ਨਹੀਂ, ਸ਼੍ਰੀ ਜੈ ਦੁਰਗਾ ਭਜਨ ਮੰਡਲ ਬੁਢਲਾਡਾ ਕੰਨੀਓਂ ਕਿ ਕਰੋੜ ਕਰੋੜ ਵਧਾਈਆਂ। ਅਸੀਂ ਹਰ ਸਾਲ ਇੱਕ ਏਮ ਬਣਾਇਆ ਹੋਇਆ ਹੈ। ਇਹ ਜਿਹੜਾ ਸਾਡਾ ਮੰਡਲ ਹੈ, ਸਾਡੇ ਰਵਿੰਦਰ ਕੁਮਾਰ ਜੀ ਠੇਕੇਦਾਰ ਆਪਣਾ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਥੱਲੇ ਬੜੇ ਅਥਾਹ ਮਿਹਨਤ ਸਦਕਾ ਇਹ ਕੰਮ ਅਸੀਂ ਕਰਦੇ ਹਾਂ ਜੀ। ਤੋਂ ਪੂਰੀ ਸਾਡੀ ਟੀਮ, ਮੇਰੇ ਨਾਲ ਸਾਡੇ ਕਾਲਾ ਜੀ ਸੱਦੇ ਵਾਲੀਆ ਔਰ ਸਾਡੇ ਰਵਿੰਦਰ ਆਪਣਾ ਪ੍ਰਧਾਨ ਜੀ ਮੌਜੂਦ ਨੇ ਔਰ ਸਾਡੇ ਆਪਣਾ ਸੋਮਨਾਥ ਜੀ, ਸ਼੍ਰੀ ਆਪਣਾ ਗੋਇਲ- ਆਪਣਾ ਗਰਗ ਸਾਹਿਬ, ਨਰੇਸ਼ ਜੀ ਔਰ ਸਾਰੇ ਹੀ ਸਾਥੀ ਆਪਣਾ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਅਪਰੋਕਸ ਕੋਈ ਗਿਆਰਾਂ ਹਜ਼ਾਰ ਕੁਲਫੀ ਅਸੀਂ ਹਰ ਸਾਲ ਬੜਾ ਜੋ ਹੈ ਆਪਣੇ ਸਰਵ ਕਰਦੇ ਹਾਂ। ਤੋਂ ਅੱਜ ਸਾਡੇ ਆਪਣਾ ਮੰਡਲ ਦੇ ਬਾਹਰ ਔਰ ਜਿਵੇਂ ਕਹਿੰਦੇ ਨਾ ਤੀਆਂ ਦਾ ਮੇਲਾ ਲੱਗਿਆ ਹੁੰਦਾ ਹੈ, ਵੀ ਅੱਜ ਬਈ ਮੇਲਾ ਲੱਗਿਆ ਹੋਇਆ ਬਸ। ਔਰ ਅਸੀਂ ਇੱਥੇ ਆਉਣ ਦੇ ਉੱਤੇ ਔਰ ਸਾਡੇ ਆਪਣੇ ਸਾਡੇ ਅਮਿਤ ਜਿੰਦਲ ਜੀ, ਸਾਡੇ ਕੋਹਲੀ ਸਾਹਿਬ, ਸਾਡੇ ਮਹਿਤਾ ਸਾਹਿਬ ਜੀ ਪੱਤਰਕਾਰ ਇੱਥੇ ਮੌਜੂਦ ਨੇ ਔਰ ਇਹਨੇ ਔਰ ਇੱਥੇ ਆਉਣ ਦੇ ਉੱਤੇ ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੇਰੀ ਮਾਤਾ ਰਾਣੀ ਅੱਗੇ ਬੇਨਤੀ ਕਰਦੇ ਹਾਂ ਕਿ ਮਾਤਾ ਰਾਣੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਕੇ ਚੌਗਣੀ ਕੇ ਪ੍ਰੋਗਰੈਸ ਕਰੀ ਔਰ ਹਮੇਸ਼ਾ ਜੈ ਜੈਕਾਰ ਬਣੇ ਰੱਖੀ। ਸਾਚੇ ਦਰਬਾਰ ਕੀ
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।